ਫਗਵਾੜਾ ਦੇ ਮਸ਼ਹੂਰ ਲਾਅ ਗੇਟ ਮਹੇੜੂ ਵਿਖੇ ਦੇਰ ਰਾਤ ਇੱਕ ਵਿਅਕਤੀ ਨਾਲ ਕੁੱਟਮਾਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਸਿਵਲ ਹਸਪਤਾਲ ਵਿਖੇ ਇਲਾਜ ਅਧੀਨ ਮਨਜੀਤ ਕੁਮਾਰ ਉਰਫ ਰਿੰਪੀ ਵਾਸੀ ਨਾਨਕ ਨਗਰੀ ਚਹੇੜੂ ਨੇ ਦੱਸਿਆ ਕਿ ਮੈਂ ਦੇਰ ਰਾਤ ਲਾਅ ਗੇਟ ਤੇ ਕਿਸੇ ਜਗ੍ਹਾ ਬੈਠਾ ਸੀ ਤਾਂ ਇੱਕ ਅਣਪਛਾਤੇ ਵਿਅਕਤੀ ਨੇ ਅਚਾਨਕ ਹੀ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਤੇ ਦੇਖਦੇ ਹੀ ਦੇਖਦੇ ਦਸ ਬਾਰਾਂ ਹੋਰ ਹਮਲਾਵਰ ਆ ਗਏ ਤੇ ਮੈਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ, ਜਿਸ ਦੀ ਸੂਚਨਾ ਮੇਰੇ ਵੱਲੋਂ ਐਲਪੀਯੂ ਮਹੇੜੂ ਪੁਲਿਸ ਚੌਂਕੀ ਨੂੰ ਵੀ ਦਿੱਤੀ ਗਈ। ਦਿਖਾਉਂਦੇ ਹਾਂ ਇਸ ਮੌਕੇ ਸਿਵਲ ਹਸਪਤਾਲ ਫਗਵਾੜਾ ਵਿਖੇ ਹੋਰ ਕੀ ਕਿਹਾ ਮਨਜੀਤ ਕੁਮਾਰ ਉਰਫ ਰਿੰਪੀ ਵਾਸੀ ਨਾਨਕ ਨਗਰੀ ਚਹੇੜੂ ਨੇ। ਇੱਥੇ ਵੀ ਦੱਸ ਦਈਏ ਕਿ ਜਦੋਂ ਇਸ ਬਾਬਤ ਐਲਪੀਯੂ ਮਹੇੜੂ ਪੁਲਿਸ ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਦਿਖਾਉਂਦੇ ਹਾਂ ਇਸ ਮੌਕੇ ਕੈਮਰੇ ਅੱਗੇ ਆ ਕੇ ਕੀ ਕਿਹਾ ਮਨਜੀਤ ਕੁਮਾਰ ਉਰਫ ਰਿੰਪੀ ਵਾਸੀ ਨਾਨਕ ਨਗਰੀ ਚਹੇੜੂ ਨੇ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। ਹਰੀਸ਼ ਭੰਡਾਰੀ ਦੀ ਰਿਪੋਰਟ। ਭਾਈ, ਕੀ ਨਾਮ ਆਪਣਾ?
ਮਨਜੀਤ ਕੁਮਾਰ।
ਕਿਹੜਾ ਪਿੰਡ ਆਪਣਾ?
ਨਾਨਕ ਨਗਰੀ ਚਹੇੜੂ ਜੀ।
ਤੁਸੀਂ ਇੱਥੇ ਐਡਮਿਟ ਹੋਏ ਸਿਵਲ ਹਸਪੀਟਲ, ਤੁਹਾਡੇ ਕਾਫੀ ਸੱਟਾਂ ਚੋਟਾਂ ਲੱਗੀਆਂ ਹੈਗੀਆਂ, ਤੁਸੀਂ ਹੁਣੇ ਦਿਖਾਈਆਂ ਸੀ। ਕੀ ਮਾਮਲਾ ਸਾਰਾ?
ਸਰ, ਕੱਲ੍ਹ ਨਾ ਅਸੀਂ ਲਾਅ ਗੇਟ 'ਤੇ ਬੈਠੇ ਸੀਗੇ ਢਾਬੇ 'ਤੇ।
ਜੀ।
ਫੋਨ ਕਰਦੇ ਤੇ ਮੈਂ ਮੈਚ ਦੇਖਦਾ ਪਿਆ ਸੀਗਾ।
ਕਿੰਨੇ ਵਜੇ ਦਾ ਸਮਾਂ ਸੀ?
ਕੋਈ ਦਸ, ਸਾਢੇ ਨੌ, ਦਸ ਵਜੇ ਦਾ ਟਾਈਮ।
ਤੁਸੀਂ ਕਿੱਥੇ ਬੈਠੇ ਸੀ?
ਅਸੀਂ ਉਦੋਂ ਉਰੇ ਬੈਠੇ ਸੀ ਢਾਬੇ ਤੋਂ ਕਾਫੀ ਪਿੱਛੇ।
ਕਿਹੜਾ ਢਾਬਾ?
ਉੱਥੇ ਢਾਬਾ ਹੈਗਾ, ਭਾਬੀ ਦਾ ਢਾਬਾ ਆ।
ਤੁਸੀਂ ਕੋਈ ਮੈਚ ਦੇਖਣ ਗਏ ਸੀ ਜਾਂ ਉੱਥੇ ਕੀ ਕਰਨ ਗਏ ਸੀ?
ਨਹੀਂ, ਵੈਸੇ ਹੀ ਫੰਕਸ਼ਨ ਕਰ ਬੈਠੇ ਸੀਗੇ, ਆਪਣਾ ਪਾਰਟੀ ਕਰਦੇ ਪਏ ਸੀ। ਮੈਂ ਅਸੀਂ ਦੋ ਜਣੇ ਸੀ।
ਕਿੰਨੇ ਜਾਣੇ ਸੀ ਤੁਸੀਂ? ਕੀ ਹੋਇਆ ਉਸ ਤੋਂ ਬਾਅਦ?
ਕੋਈ ਗੱਲ ਨਹੀਂ ਪਤਾ, ਮੈਂ ਆਪਣਾ ਮੈਚ ਦੇਖਦਾ, ਮੈਂ ਬੈਠਾ ਸੀਗਾ ਚੁੱਪ ਚਪੀਤਾ।
ਜੀ।
ਅਤੇ ਮੁੰਡਾ ਆਇਆ, ਪਤਾ ਨਹੀਂ ਕੌਣ ਸੀ, ਉਹਨੇ ਆਉਂਦੇ ਨੇ ਮੇਰੇ ਚਪੇੜਾਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ।
ਅਤੇ ਉਦੋਂ ਬਾਅਦ ਫਿਰ ਜਦੋਂ ਮੈਂ ਮੈਂ ਵੀ ਲਾਈਆਂ ਅਤੇ ਉਦੋਂ ਬਾਅਦ ਉਹ ਅੰਦਰ ਦੌੜ ਗਿਆ। ਅੰਦਰ ਦੌੜ ਕੇ ਜਾ ਕੇ ਪੀਜੀ 'ਚੋਂ ਖੰਡੇ ਖੰਡਾ ਲੈ ਆਇਆ ਕੱਢ ਕੇ, ਕੋਈ ਬੇਸਬਾਲ ਸੀ, ਕਿਸੇ ਕੋਲ ਕੁਛ ਸੀਗੀ। ਦਸ ਤੋਂ ਪੰਦਰਾਂ ਮੁੰਡੇ ਸੀਗੇ।
ਪਹਿਲਾਂ ਇੱਕ ਆਇਆ, ਫਿਰ ਉਸ ਤੋਂ ਬਾਅਦ ਦਸ ਪੰਦਰਾਂ ਹੋ ਗਏ।
ਹਾਂਜੀ। ਪੂਰਾ ਪੀਜੀ ਦਾ ਨਾਂ ਨਹੀਂ ਮੈਨੂੰ ਪਤਾ, ਓਏ ਓਏ ਆ ਪੀਜੀ।
ਪੀਜੀ ਕਿਹੜਾ ਸੀ ਉਹ? ਜਿਹੜਾ ਮੁੰਡਾ ਪਹਿਲਾਂ ਆਇਆ, ਤੁਹਾਡੀ ਤੁਸੀਂ ਪਹਿਲਾਂ ਕੋਈ ਜਾਣ ਪਛਾਣ ਹੈ ਉਹਦੇ ਨਾਲ ਕੋਈ?
ਨਹੀਂ ਜੀ, ਕੋਈ ਜਾਣ ਪਛਾਣ ਨਹੀਂ ਉਹਨਾਂ
ਜਿਹੜੇ ਬਾਅਦ ਵਿੱਚ ਦਸ ਆਏ, ਉਹਨਾਂ ਨਾਲ ਕੋਈ ਕੋਈ ਚਿਹਰਾ ਪਛਾਣਿਆ ਹੋਵੇ?
ਉਹਨਾਂ 'ਚੋਂ ਉਹਨਾਂ 'ਚੋਂ ਦੋ ਕੁ ਮੁੰਡੇ ਵਾਕਫ ਆ, ਜਾਣਦਾ ਜਿਹਨਾਂ ਨੂੰ ਮਾਈ ਫੇਸ।
ਅੱਛਾ, ਕਿਹੜੇ ਪਿੰਡ ਦੇ ਆ? ਲੋਕਲ ਹੀ?
ਇੱਕ ਕੋਈ ਪਿੰਡ ਪੁੰਡ ਦਾ ਮੈਨੂੰ ਨਹੀਂ ਪਤਾ, ਇੱਕ ਸਾਡੇ ਪਿੰਡ ਦਾ ਮੁੰਡਾ ਆ, ਉਹ ਸਾਰੇ ਮੁੰਡਿਆਂ ਨੂੰ ਜਾਣਦਾ।
ਜਦੋਂ ਤੁਹਾਡਾ ਸ- ਤੁਹਾਡੇ ਸੱਟਾਂ ਮਾਰੀਆਂ ਕਿ ਤੁਹਾਡਾ ਅਗਲਾ ਪ੍ਰਤੀਕਰਮ ਕੀ ਹੋਇਆ? ਤੁਸੀਂ ਕੁਛ ਤੁਹਾਡੇ ਨਾਲ ਕੋਈ ਖੜਿਆ ਨਹੀਂ ਉੱਥੇ ਜਾਂ ਤੁਸੀਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਬਚਾਓ ਦੀ?
ਨਹੀਂ, ਮੈਂ ਹੈ ਹੀ ਇਕੱਲਾ ਸੀ। ਮੈਂ ਹੈ ਹੀ ਇਕੱਲਾ ਸੀਗਾ।
ਕਿਸ ਚੀਜ਼ ਤੇ ਸੀ, ਪੈਦਲ ਸੀ ਜਾਂ ਮੋਟਰਸਾਈਕਲ ਤੇ?
ਮੈਂ ਮੋਟਰਸਾਈਕਲ 'ਤੇ ਸੀ।
ਉਹ ਬੰਦੇ ਕਾਹਤੇ ਸੀ?
ਉਹ ਉੱਥੇ ਲੋਕਲ ਹੀ ਰਹਿੰਦੇ ਆ ਜੀ।
ਅੱਛਾ।
ਹਾਂ, ਉਹਨਾਂ ਦਾ ਕੰਮ ਹੀ ਇਹ ਹੁੰਦਾ ਜੀ।
ਤੁਹਾਡਾ
ਰੰਜਿਸ਼ ਆ ਤੁਹਾਡੇ ਨਾਲ ਉਹਦੀ ਉਹਨਾਂ ਦੀ ਕੋਈ?
ਨਹੀਂ ਨਹੀਂ ਨਹੀਂ, ਕੋਈ ਰੰਜਿਸ਼ ਨਹੀਂ ਜੀ।
ਕਰ ਅੱਛਾ, ਮੈਂ ਕਿਹਾ ਤੁਹਾਡੀ ਕੋਈ ਰੰਜਿਸ਼ ਨਹੀਂ ਹੈਗੀ?
ਹਾਂ।
ਫਿਰ ਕੁੱਟਮਾਰ ਦਾ ਕਾਰਨ ਕੀ ਹੋ ਸਕਦਾ?
ਮੈਨੂੰ ਤਾਂ ਆਪ ਨਹੀਂ ਪਤਾ ਕੀ ਹੋਇਆ।
ਕੋਈ ਸ਼ੱਕ ਵਗੈਰਾ ਹੈ ਕਿਸੇ ਤੁਹਾਨੂੰ, ਕੋਈ ਪੁਰਾਣੀ ਦੁਸ਼ਮਣੀ?
ਨਹੀਂ।
ਤੁਸੀਂ ਇਸ ਦੀ ਸੂਚਨਾ ਦਿੱਤੀ ਪੁਲਿਸ ਨੂੰ?
ਨਹੀਂ, ਅਸੀਂ ਪੁਲਿਸ ਨੂੰ ਰਾਤੀ ਗਏ ਸੀ ਮੇਰੇ ਘਰ ਦੇ ਉੱਥੇ, ਮੈਨੂੰ ਇਹ ਪਤਾ ਲੱਗਾ ਵੀ ਕੋਈ ਕੁੜੀ ਦੀ ਗੱਲ ਕਰੀ ਜਾਂਦੇ ਆ, ਵੀ ਕੋਈ ਕੁੜੀ ਸੀਗੀ ਇੱਥੇ ਬੈਠੀ।
ਅੱਛਾ।
ਮਤਲਬ ਜਿੱਥੇ ਅਸੀਂ ਬੈਠੇ ਸੀ ਉੱਥੇ ਕੋਈ ਨਹੀਂ ਸੀ ਹੋਰ, ਜਿੱਥੇ ਅਸੀਂ ਲੁੱਕ ਕੇ ਬੈਠੇ ਸੀਗੇ ਕੋਈ ਨਹੀਂ ਸੀ।
ਤੁਸੀਂ ਕੁੜੀ ਦੀ ਗੱਲ ਕਰਦੇ, ਜਿੱਥੇ ਤੁਹਾਡੇ ਵੱਲੋਂ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਹੋਈ ਜੇ ਕੁੜੀ ਨੂੰ ਕੋਈ ਬੁਲਾਇਆ ਗਿਆ ਹੋਵੇ ਜਾਂ ਛੇੜਛਾੜ ਖਾਈ ਕੀਤੀ ਗਈ ਹੋਵੇ ਤਾਂ ਕਰਕੇ ਤੁਹਾਡੇ 'ਤੇ ਹਮਲਾ ਹੋਇਆ ਹੈ?
ਨਹੀਂ ਨਹੀਂ। ਨਹੀਂ।
ਅੱਛਾ।
ਜਿਹੜੀ ਕੁੜੀ ਦੀ ਗੱਲ ਕਰਦੇ ਉਹਨੂੰ ਤਾਂ ਮੈਂ ਪੁੱਤ ਕਹਿੰਦਾ।
ਅੱਛਾ ਜੀ, ਇਸ ਦਾ ਮਤਲਬ ਤੁਸੀਂ ਜਾਣਦੇ ਹੋ ਉਹਨੂੰ?
ਹਾਂ ਹਾਂ, ਕੁੜੀ ਨੂੰ ਮੈਂ ਜਾਣਦਾ, ਕੁੜੀ ਮੋਹਰੇ ਤੇ ਬੈਠੀ ਹੈ, ਸਭ ਬੈਠੀ ਰਹਿੰਦੀ ਹੈ, ਉਹ ਤਾਂ ਦੋ ਸਾਲ ਤੋਂ ਇੱਥੇ, ਤਿੰਨ ਸਾਲ ਤੋਂ ਆਪ ਨੂੰ ਬਣਾਉਂਦੀ।
ਕੀ ਕਰਦੀ ਹੈ ਕੁੜੀ ਉਹ?
ਕੁੜੀ ਕੁਛ ਵੀ ਨਹੀਂ, ਵਿਹਲੀ ਇੱਥੇ ਬਸ।
ਅੱਛਾ, ਫਿਰ ਆਖਰ ਜਿਹੜੇ ਤੁਸੀਂ ਹੁਣੇ ਦਿਖਾਈਆਂ ਸੀ ਕਿ ਤੁਹਾਡੇ ਬੋਡੀ 'ਤੇ ਜਗ੍ਹਾ ਜਗ੍ਹਾ ਸੱਟਾਂ ਲੱਗੀਆਂ ਹੈਗੀਆਂ ਵਾ, ਉਹ ਕਾਫੀ ਗੁੱਝੀਆਂ ਸੱਟਾਂ ਲੱਗੀਆਂ ਲੱਗੀਆਂ ਹੈਗੀਆਂ, ਲੇਕਿਨ ਅਸਲ ਵਿੱਚ ਕੋਈ ਤਾਂ ਵਜ੍ਹਾ ਹੋਊਗੀ ਜਿਹੜਾ ਤੁਹਾਡੇ 'ਤੇ ਹਮਲਾ ਕੀਤਾ ਗਿਆ।
ਹਾਂਜੀ। ਨਹੀਂ ਜੀ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈਗਾ?
ਪੁਲਿਸ ਵਾਲਿਆਂ ਨਾਲ ਹਾਲੇ ਕੋਈ ਮੇਰੇ ਤੋਂ ਆਇਆ ਨਹੀਂ, ਉਹਦਾ ਅਸੀਂ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ।
ਕੋਈ ਲਿਖਤੀ ਦਰਖਾਸਤ ਦਿੱਤੀ ਜਾਂ ਮੂੰਹ ਜ਼ਬਾਨੀ ਕੀਤਾ?
ਅਸੀਂ ਮੂੰਹ ਨਹੀਂ ਕੀਤਾ।
ਡਾਕਟਰਾਂ ਦਾ ਕੀ ਕਹਿਣਾ, ਤੁਹਾਡੀ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਹੈ, ਤੁਹਾਨੂੰ ਟ੍ਰੀਟਮੈਂਟ ਮਿਲ ਰਿਹਾ ਇੱਥੇ?
ਡਾਕਟਰਾਂ ਨੇ ਰਾਤੀ ਵੀ ਜ਼ਿਆਦਾ ਸੀਗੀ, ਤੁਰ ਨਹੀਂ ਹੋ ਰਿਹਾ ਸੀ ਉਹਦੇ ਤੇ ਜਿਹੜਾ।
ਜਿਹੜੀ ਲੜਕੀ ਆ ਉਹ ਢਾਬੇ 'ਤੇ ਬੈਠੀ ਰਹਿੰਦੀ ਸੀ ਵੇਲੇ ਜਿੱਥੇ ਤੁਸੀਂ ਬੈਠੇ ਸੀ?
ਹਾਂਜੀ ਹਾਂਜੀ। ਨਹੀਂ, ਮੈਂ ਅੱਜ ਡੇਢ ਦੋ ਸਾਲ ਬਾਅਦ ਪੈਰ ਤੇ ਗਿਆ, ਡੇਢ ਦੋ ਸਾਲ ਬਾਅਦ। ਮੇਰਾ ਉੱਥੇ ਮੁੰਡਾ ਕੰਮ ਕਰਦਾ, ਉਹਨੂੰ ਮੈਂ ਛੱਡਣ ਜਾਂਦਾ ਸੀ, ਲੈਣ ਜਾਂਦਾ ਸੀਗਾ, ਦੋ ਕੁ ਦਿਨ ਹੋਏ।
ਲੜਕੀ ਢਾਬੇ 'ਤੇ ਬੈਠੀ ਸੀ ਉਹ ਜਿਹੜੀ ਕਹਿੰਦੇ ਸੀ ਉੱਥੇ ਰੌਲਾ ਪੈਂਦਾ ਥਾਣੇ ਦੇ ਵਿੱਚ ਕਿ ਲੜਕੀ ਬਾਰੇ ਕੋਈ ਗੱਲਬਾਤ ਕਰਦੀ।
ਹਾਂਜੀ ਹਾਂਜੀ, ਉਹ ਉੱਥੇ ਹੀ ਰਹਿੰਦੇ ਜੀ, ਉਹਨਾਂ ਦਾ ਕੰਮ ਹੀ ਉੱਥੇ ਬਹਿਣਾ। ਉਹਨਾਂ ਦਾ ਇਹ ਆ ਵੀ ਜੇ ਜਾਂ ਕਿਸੇ ਨੂੰ ਮਿਲਾਇਆ ਜਾਂ ਕਿਸੇ ਨੂੰ ਮਿਲਾ ਲਿਆ, ਉਹਨਾਂ ਦਾ ਇਹ ਕੰਮ।
ਤੁਹਾਡਾ ਕੋਈ ਕੋਈ ਗਲਤ ਸੰਬੰਧ ਤਾਂ ਨਹੀਂ ਹੈਗਾ ਉਹਨਾਂ ਨਾਲ?
ਨਾ ਨਾ ਨਾ।
ਇਸ ਤੇ ਕੋਈ ਸ਼ੱਕ ਵਗੈਰਾ ਹੈ ਤੁਹਾਨੂੰ?
ਇਹ ਸ਼ੱਕ ਤਾਂ ਨਹੀਂ ਕਹਿ ਸਕਦੇ, ਮਤਲਬ ਮੈਨੂੰ ਇਹ ਦੱਸਿਆ ਜਾਵੇ ਮੇਰੇ ਕਿਉਂ ਹੀ ਮਾਰਿਆ ਗੱਲ।
ਤੁਹਾਡੇ ਤੇ ਹਮਲਾ ਹੋਇਆ ਹੈਗਾ, ਕੱਲ੍ਹ ਨੂੰ ਫਿਰ ਇਸ ਤਰ੍ਹਾਂ ਦੀ ਹਮਲਾ ਹੁੰਦਾ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੈ? ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਵੀ ਇਹ ਜਿਹੜੇ ਫਿਰਦੇ ਉੱਥੇ ਵਿਹਲੇ ਬੰਦੇ ਆ, ਕੋਈ ਕੰਮ ਨਹੀਂ ਕਾਰ ਨਹੀਂ, ਪਤਾ ਨਹੀਂ ਕਿੱਥੋਂ ਆ ਕੇ ਰਹੀ ਜਾਂਦੇ, ਉੱਦਾਂ ਹੀ ਫਸੇ ਹੋ ਆ। ਕਿਸੇ ਦਾ ਕੋਈ ਨਹੀਂ ਹੈਗਾ ਵੀ ਕੌਣ ਆ ਕਿੱਥੇ ਦਾ ਨਹੀਂ, ਵਿਹਲੜ ਬੰਦੇ ਉੱਤੇ ਹੀ ਆ।
ਤੇ ਸੁਣਨ ਵਿੱਚ ਇਹ ਵੀ ਆਇਆ ਸੀ ਕਿ ਉੱਥੇ ਨਸ਼ਾ ਤਸਕਰੀ ਬਹੁਤ ਹੁੰਦੀ ਹੈਗੀ, ਦੇਹ ਵਪਾਰ ਧੰਦੇ ਹੁੰਦੇ, ਕੀ ਕੋਈ ਪੁਲਿਸ ਦਾ ਐਕਸ਼ਨ ਨਹੀਂ ਹੁੰਦਾ ਉੱਥੇ ਜੀ?
ਲੈ ਜੀ ਬਿਲਕੁਲ ਬਿ- ਬਿਲਕੁਲ ਜੀ ਬਿਲਕੁਲ।
ਅੱਛਾ।
ਬਿਲਕੁਲ, ਬਹੁਤ ਜ਼ਿਆਦਾ ਜੀ, ਬੇਹਿਸਾਬ।
ਤੁਹਾਡੇ ਤੁਹਾਡੇ ਪਿੰਡਾਂ ਦੇ ਲੋਕੀ ਇਕੱਠੇ ਹੋ ਗਏ ਉੱਥੇ, ਅ, ਕੋਈ ਸੂਚਨਾ ਨਹੀਂ ਦਿੰਦੇ ਇਸ ਸੰਬੰਧੀ, ਇਸ ਬਾਬਤ ਪੁਲਿਸ ਨੂੰ? ਤੇ ਪੁਲਿਸ ਪੁਲਿਸ
ਦੇਖੋ ਜੀ, ਕੋਈ ਇਕੱਠਾ ਨਹੀਂ ਹੁੰਦਾ, ਜਿਹਦੇ ਲੱਗੇ ਉਹਨੂੰ ਪਤਾ ਲੱਗਦਾ ਜੀ।
ਹੁਣ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਨੂੰ ਇਹੀ ਮੰਗ ਵਾਸਤੇ ਹੈ, ਜਿਹੜਾ ਬੰਦਿਆਂ ਨੇ ਮੇਰੇ 'ਤੇ ਹਮਲਾ ਕੀਤਾ ਵੀ ਕਿਉਂ ਕੀਤਾ, ਕਿਹੜੀ ਵਜ੍ਹਾ ਨਾਲ ਕੀਤਾ।
ਤੁਹਾਡੇ ਕੋਲ ਬਿਆਨ ਲੈਣ ਆਇਆ ਪੁਲਿਸ ਵਾਲਾ ਹਜੇ ਤੱਕ?
ਨਹੀਂ, ਕੋਈ ਨਹੀਂ ਆਇਆ।